ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ Jaggi khai wala ਤੇ ਅੱਜ ਪਹੁੰਚੇ ਹਾਂ ਪੀ ਡੀ ਐਫ ਦੇ ਮੇਲੇ ਤੇ, ਜਿੱਥੇ ਬਹੁਤ ਸਾਰੀਆਂ ਐਗਜੀਬਿਸ਼ਨਾਂ ਲੱਗੀਆਂ ਹੋਈਆਂ, ਜਿੱਥੇ ਇਸੇ ਤਰ੍ਹਾਂ ਦੌਰਾਨ ਹੀ ਬਹੁਤ ਸਾਰੀਆਂ ਵੀਡੀਓ ਬਣਾਉਣ ਤੋਂ ਬਾਅਦ ਵੀ ਇੱਕ ਐਗਜੀਬਿਸ਼ਨ ਤੇ ਪਹੁੰਚੇ। ਮੇਰੇ ਨਾਲ ਨੇ ਵੀਰ ਜੀ ਤੇ ਇਹਨਾਂ ਬਾਰੇ, ਇਹਨਾਂ ਪ੍ਰੋਡਕਟਾਂ ਬਾਰੇ ਜਾਣਕਾਰੀ ਲੈਣੇ ਆ ਇਹਨਾਂ ਤੋਂ। ਸਤਿ ਸ਼੍ਰੀ ਅਕਾਲ ਵੀਰੇ, ਕਿਹੜੀ ਜਗ੍ਹਾ ਤੋਂ ਆਏ ਹੋ ਵੀਰੇ?
ਸਤਿ ਸ਼੍ਰੀ ਅਕਾਲ ਜੀ।
ਕਿਹੜੀ ਹੈ ਇਹ?
ਇਹ ਵੀਰੇ ਭਲਵਾਨ ਤੋਂ ਆਇਆ ਵੀਰੇ, ਸੰਗਰੂਰ ਕੋਲੇ ਲੱਗਦਾ ਹੈ।
ਤੇ ਭਲਵਾਨ, ਅੱਛਾ ਅੱਛਾ। ਤੇ ਕਿਹੜੇ ਕਿਹੜੇ ਪ੍ਰੋਡਕਟ ਆ ਤੁਹਾਡੇ ਜਿਵੇਂ ਤੁਸੀਂ
ਵੀਰੇ ਸਾਰੀ ਲਾ ਲਓ, ਡੈਰੀ ਫਾਰਮ ਦੇ ਸਾਰੇ ਪ੍ਰੋਡਕਟਸ ਲਾ ਲਓ ਇਹਦੇ।
ਉਹ ਨਾ ਗੱਲ ਹੋਵੇ ਜਿਸ ਤਰ੍ਹਾਂ ਸਾਰੀ ਦੁਨੀਆ ਕਰਦੀ ਆ।
ਡੈਰੀ ਫਾਰਮਿੰਗ ਦੇ ਸਾਰੇ ਪ੍ਰੋਡਕਟ
ਹਾਂਜੀ, ਐਗਰੀਕਲਚਰ ਦੇ ਵੀ
ਨਹੀਂ ਜ਼ਿਆਦਾਤਰ ਜ਼ਿਆਦਾਤਰ ਪਤਾ ਦੁਨੀਆ ਕੀ ਕਰਦੀ ਆ?
ਡੇਅਰੀ ਕਲਚਰ ਦੇ ਰਿਲੇਟਡ, ਤੇ ਤੁਸੀਂ ਕਿਹੜਾ ਪ੍ਰੋਡਕਟ ਜ਼ਿਆਦਾ ਯੂਜ਼ ਕਰਦੇ ਹੋ, ਜਿਹੜਾ ਬਣਾਉਂਦੇ ਆ ਜ਼ਿਆਦਾ?
ਉਹ ਸਾਲ ਕੇ ਇੱਕ ਵੇਚਦੀ ਆ, ਮਾਲ ਦਾ ਕੀ ਹਿਸਾਬ ਕਿਤਾਬ ਆ, ਮੁੜ ਕੇ ਵੇਚ
ਪ੍ਰੋਡਕਟਸ ਲਈ ਆਹ ਟੀ ਐਮ ਆਰ ਹੋ ਗਈ
ਟੀ ਐਮ ਆਰ ਹੋ ਗਿਆ ਸਾਡਾ,
ਦਿੰਦੇ ਆ ਸਾਰੇ
ਚੱਲਦਾ,
ਅੱਛਾ,
ਮਿਕਸਰ ਹੋ ਗਿਆ ਪੱਠੇ ਰਲਾਉਣ ਵਾਲਾ,
ਹੱਲੇ ਤੇ ਹੱਲੇ ਤੇ ਹੱਡਾਂ ਦੇ
ਬੇਲ ਬੇਲਰ ਹੋ ਗਿਆ, ਫੋਰੇਜ
ਹਾਂ,
ਸਾਰਾ ਕੁਝ ਵਾਪਰਨਾ ਹੈ।
ਕਟਰ ਹੋ ਗਿਆ, ਸਟ੍ਰੋ ਬੇਲਰ ਹੋ ਗਿਆ
ਅੱਛਾ, ਸਟੋਰ
ਫੇਰ ਹੱਲੇ ਜਾ ਕੇ
ਤੇ
ਬੇਲਰ ਹੋ ਗਿਆ,
ਡਿਸਾਈਡ
ਲੋਡਰ ਹੋ ਗਿਆ।
ਲੋਡਰ ਹੋ ਗਿਆ।
ਹੋਣਾ ਵੀ ਕੀ ਗੱਲਬਾਤ। ਉਹ ਵੀ ਛੋਟਾ ਹੀ ਆਪਣੇ ਨਾਲੋਂ ਸਾਹਿਬ।
ਤੇ ਜਿਹੜਾ ਆਹ ਬੈਕ ਸਾਈਡ ਤੇ ਖੜਾ ਹੋਇਆ, ਇਹ ਪ੍ਰੋਡਕਟ ਬਾਰੇ ਤੁਸੀਂ ਕੀ ਦੱਸਦੇ ਹੋ ਕਿ ਇਹਦਾ ਡਿਫਰੈਂਸ ਦੂਜਿਆਂ ਨਾਲੋਂ ਕਿੰਨਾ ਕੁ ਡਿਫਰੈਂਸ ਆ, ਜਿਵੇਂ ਕੋਈ ਲੀਟਰ ਦਾ ਫਰਕ ਆ ਜਾਂ ਕਿਲੋਆਂ ਦਾ ਫਰਕ ਆ ਜਾਂ ਕੁਆਲਿਟੀ 'ਚ ਕੀ ਫਰਕ ਆ, ਮਟੀਰੀਅਲ ਕੀ ਲੱਗਿਆ ਹੋਇਆ ਇਹਦੇ,
ਅਸਲ ਮੇਰੇ ਤੋਂ ਸਾਈਜ਼ ਵੱਡਾ ਲਿਆ ਗਿਆ, ਉਹ ਵੱਡਾ ਨਹੀਂ, ਕਹਿੰਦੇ ਛੋਟਾ ਚਾਹੀਦਾ, ਐਡਾ ਕੁ ਚਾਹੀਦਾ ਸੀ ਜਾਂ ਇਹ ਤੋਂ ਉਹ ਸਹੀ
ਮਟੀਰੀਅਲ ਵੀਰੇ ਫੁੱਲ ਹੈਵੀ ਲੱਗਿਆ ਗਾ।
ਜਾਂ ਐਡਾ ਕੁ।
ਕਿਹੜੀ ਕੰਪਨੀ ਦਾ ਲੱਗਿਆ ਹੋਇਆ?
ਇਹ ਵੀਰੇ ਆਪਣਾ ਆਮ ਜਿਹੜਾ ਲੱਗਦਾ ਸਾਰੀਆਂ ਸਾਰਿਆਂ 'ਚ ਲੱਗਦਾ ਆਹ ਟਾਟਾ ਦਾ।
ਸਾਰੇ ਟਾਟਾ ਦਾ ਲੱਗ ਰਿਹਾ ਗਾ, ਟਾਟਾ ਦਾ ਮਟੀਰੀਅਲ ਲੱਗ ਰਿਹਾ ਹੈਗਾ। ਤੇ ਇਹਦੇ ਤੇ ਇਹਦਾ ਫ- ਇਹ ਕੰਮ ਕੀ ਆਉਂਦਾ ਗਾ?
ਇਹ ਕੰਮ ਵੀਰੇ ਡੰਗਰਾਂ ਨੂੰ ਸੰਨੀ ਰਲਾਉਣ ਵਾਸਤੇ ਕੰਮ ਆਉਂਦਾ ਗਾ।
ਜਾਂ ਮਤਲਬ ਮਿਕਸਰ, ਮਿਕਸਰ ਆ ਇਹ,
ਆ ਮਿਕਸਚਰ, ਹਾਂ ਮਿਕਸਚਰ।
ਮਿਕਸਰ ਆ ਜੀ,
ਤੇ ਮਿਕਸਰ ਮਤਲਬ ਇਹਦੇ ਤੇ ਕਿੰਨੇ ਕੁਆਲਿਟੀ, ਕਿੰਨੇ ਕਿਲੋ ਦਾ ਇਹ?
ਇਹ ਵੀਰੇ ਦਸ
ਦਸ ਕੁਆਂਟਲ ਦਾ
ਦਸ ਕੁਇੰਟਲ ਕਰਦਾ।
ਦਸ ਕੁਇੰਟਲ ਰਲਾ ਦਿੰਦਾ।
ਘਟਾਉਂਦਾ।
ਤੇ ਇਹਦੋਂ ਉੱਪਰ ਜਿਹੜਾ ਕਿੰਨੇ ਮਾਡਲ ਤੱਕ ਆਉਂਦਾ ਗਾ ਇਹ?
ਇਹ ਵੀਰੇ ਅਲੱਗ-ਅਲੱਗ ਹੁੰਦੇ ਨੇ, ਡੇਢ ਕਿਊਬਿਕ ਮੀਟਰ ਹੋ ਗਿਆ, ਸਾਢੇ ਤਿੰਨ ਕਿਊਬਿਕ ਮੀਟਰ ਹੋ ਗਿਆ, ਪੰਜ ਕਿਊਬਿਕ ਮੀਟਰ ਹੋ ਗਿਆ, ਅੱਠ ਕਿਊਬਿਕ ਮੀਟਰ ਹੋ ਗਿਆ, ਸੋਲਾਂ ਕਿਊਬਿਕ ਮੀਟਰ ਹੋ ਗਿਆ ਤੇ ਆਹ ਚੌਵੀ ਕਿਊਬਿਕ ਮੀਟਰ ਆ ਵੀਰੇ।
ਹਾਂ, ਅੱਛਾ, ਹਾਂ, ਇਹ ਇਹਦੇ ਨਾਲੋਂ ਵੱਡਾ ਸਾਰਿਆਂ ਨਾਲੋਂ,
ਇਹ ਵੱਡਾ ਵੀਰੇ,
ਹਾਂਜੀ, ਇਹ ਸਾਰਿਆਂ ਨਾਲੋਂ ਵੱਡਾ।
ਸਾਰਿਆਂ ਨਾਲੋਂ ਇਹ ਵੱਡਾ
ਸਾਰਿਆਂ ਨਾਲੋਂ ਵੱਡਾ ਹੈ।
ਇਹ ਇੰਡੀਆ 'ਚ ਪਹਿਲਾਂ ਬਣਾਇਆ ਵੀਰੇ ਆਪਾਂ।
ਆ, ਤੁਸੀਂ ਪਹਿਲਾਂ ਬਣਾਇਆ ਇਹ
ਹਾਂਜੀ
ਇਹ ਨਵੇਂ ਮਾਡਲ ਚ ਆ ਗਿਆ।
ਨਾ, ਮੈਂ ਦੇਖ ਰਿਹਾ ਗਾ ਵੀ ਇਹ ਡਿਫਰੈਂਟ ਆ ਗਿਆ।
ਹਾਂਜੀ।
ਤੇ ਆਹ ਚੀਜ਼ ਕੀ ਆ ਗਈ?
ਇਹ ਵੀਰੇ ਸਾਈਲੇਜ ਬੇਲਰ ਹੈਗਾ।
ਸਾਈਜ਼, ਸਾਈਜ਼ ਮੱਕੀ ਦੇ ਚਾਰ ਗੱਠਾਂ ਬਣਾਉਣ ਵਾਲਾ, ਪੈਕਿੰਗ ਕਰਦਾ।
ਇਹ ਮੱਕੀ ਦੇ ਅਚਾਰ ਦੇ ਗੱਠਾਂ ਬਣਾਉਂਦਾ, ਪੈਕਿੰਗ ਕਰਦਾ ਵਿਦ ਪੈਕਿੰਗ।
ਤੇ ਆਹ ਵੀਰ
ਇਹ ਵੀਰੇ ਤੂੜੀ ਪ੍ਰੈਸ ਕਰਦਾ, ਪੈਕ ਕਰਦਾ ਉਹ ਗੱਠੇ 'ਚ, ਉਹ
ਇਹ ਤੂੜੀ ਦੀ ਗੱਠ ਬਣਾਉਂਦਾ, ਉਹ
ਤੂੜੀ ਦੀ ਗੱਠ
ਜਿਵੇਂ ਉਹ ਗੱਟਾ ਪੈਕ।
ਤੂੜੀ ਦੀ ਗੱਠ ਬਣਾਈ ਪਈ ਜੀ।
ਬਣਾਉਂਦਾ। ਅੱਛਾ, ਆਹ ਤੂੜੀ ਦੀ ਗੱਠ ਆ।
ਹਾਂਜੀ।
ਹਾਂ ਜੀ,
ਅੱਛਾ ਅੱਛਾ ਅੱਛਾ। ਤੇ ਹੋਰ ਵੀ ਕੋਈ ਪ੍ਰੋਡਕਟ ਹੈਗਾ ਜਿਵੇਂ ਤੂੜੀ ਵਾਲੀ ਮਸ਼ੀਨ ਜਾਂ ਕੋਈ ਹੋਰ, ਉਹ ਵੀ ਬਣਾਉਂਦੇ ਆ ਤੁਸੀਂ ਜਾਂ ਸਿਰਫ ਇਹੀ ਮਸ਼ੀਨਾਂ ਬਣਾਉਂਦੇ ਨੇ?
ਇਹ ਮਸ਼ੀਨਾਂ ਜਿਵੇਂ ਲੋਡਰ ਹੋ ਗਿਆ, ਲੋਡਰ ਟਰੈਕਟਰ ਦੇ ਮੂਹਰੇ ਲੱਗਦਾ, ਉਹ ਬਣਾ ਲੈਂਦੇ ਆ ਤੇ ਕ- ਕਟਰ ਕਟਰ ਬਣਾ ਲੈਂਦੇ ਆ,
ਹਾਂ ਹਾਂ, ਕਟਰ ਵਗੈਰਾ ਵੀ ਲੱਗਦੇ ਹੁੰਦੇ ਆ।
ਕਟਰ ਵਗੈਰਾ।
ਕਟਰ ਦੀ ਕਿੱਟ ਲਾ ਲੈਂਦੇ ਆ
ਹਾਂ,
ਹਾਂਜੀ,
ਤੇ ਵਾਟਰ ਟੈਂਕ ਹੋ ਗਿਆ, ਫਾਇਰ ਐਗਜ਼ੌਸਟਰ ਹੋ ਗਿਆ ਤੇ ਕਾਊ ਡੰਗ ਲੌਕ ਮਸ਼ੀਨ ਹੋ ਗਈ।
ਅੱਛਾ ਅੱਛਾ। ਇਹਨੂੰ ਟੀ ਐਮ ਆਰ ਕਹਿੰਦੇ ਆ ਜਿਹੜਾ
ਟੀ ਐਮ ਆਰ।
ਹਾਂਜੀ, ਟੀ ਐਮ ਆਰ।
ਆਹ ਹਨਾ? ਅੱਛਾ, ਟੀ ਐਮ ਆਰ।
ਤੇ ਜਿਹੜੀ ਉਹਦੀ ਗੋਹੇ ਦੀ ਲੱਕੜ ਬਣਾਉਣ ਵਾਲੀ ਮਸ਼ੀਨ, ਉਹ ਵੀ ਬਣਾ ਲਈਦੀ ਆ।
ਅੱਛਾ, ਉਹ ਵੀ ਬਣਾਉਂਦੇ ਆ ਉਹ
ਬਾਕੀ ਮੱਕੀ ਦੇ ਕਟਰ ਵੀਰੇ,
ਮੱਕੀ ਦੇ ਕਟਰ ਸਾਰੇ ਤਕਰੀਬਨ।
ਹਾਂਜੀ, ਮੇ ਅਮੀਨ ਚ ਸਾਰੇ ਡੈਰੀ ਫਾਰਮ ਤੇ ਐਗਰੀਕਲਚਰ ਦਾ ਬਣਾਉਣ ਲਈ
ਹਾਂ, ਜ਼ਿਆਦਾ ਸੇਲ ਕਿਹੜਾ ਹੁੰਦਾ ਗਾ?
ਜ਼ਿਆਦਾ ਤਾਂ ਹੁਣ ਡੈਰੀ ਫਾਰਮ ਦਾ ਹੁੰਦਾ
ਡੈਰੀ ਫਾਰਮ ਟੀ ਐਮ ਆਰ।
ਮੈਂ ਡੈਰੀ ਫਾਰਮ ਦੇ ਰਿਲੇਟਡ ਆਹ ਤਿੰਨ ਚਾਰ ਮਸ਼ੀਨਾਂ ਟੀ ਐਮ ਆਰ ਬਸ ਜ਼ਿਆਦਾ ਸੇਲ ਹੁੰਦੇ ਆ,
ਹਾਂਜੀ,
ਤੇ ਵਾਟਰ ਟੈਂਕਰ ਬਹੁਤ ਸੇਲ ਹੁੰਦੇ ਆ।
ਵਾਟਰ ਟੈਂਕਰ ਜ਼ਿਆਦਾ ਸੇਲ ਹੁੰਦੇ। ਤੇ
ਇਹ ਪੈਂਤੀ ਤੋਂ ਚਾਲੀ ਕਿਲੋ ਦੀ ਗੱਠ ਹੈ ਜੀ।
ਚਾਲੀ ਕੇ ਜੀ ਦੀ।
ਤੇ ਵੀਰ, ਮੈਂ ਤੁਹਾਡਾ ਏਰੀਆ ਪੁੱਛਣਾ ਚਾਹੁੰਦਾ ਤੇ ਇੱਕ ਨੰਬਰ ਆਪਦਾ ਤੁਸੀਂ ਇਸ ਤੇ ਮੈਂਸ਼ਨ ਕਰ ਦਿਓ ਜਿਹੜਾ ਤੁਹਾਡੇ ਨਾਲ ਕੰਟੈਕਟ ਕਰ ਸਕਦਾ। ਤੁਹਾਡਾ ਏਰੀਆ ਕਿਹੜਾ ਵਾ ਸੂਬਾ?
ਵੀਰੇ, ਆਪਣਾ ਧੂਰੀ ਲਾਗੇ ਲੱਗਦਾ ਪਿੰਡ ਭਲਵਾਨ, ਜ਼ਿਲ੍ਹਾ ਸੰਗਰੂਰ, ਚੌਦਾਂ ਅੱਸੀ ਚੌਵੀ ਪਿੰਨ ਕੋਡ।
ਹਾਂਜੀ ਹਾਂਜੀ ਹਾਂਜੀ
ਅਤੇ ਆਪਣਾ ਮੋਬਾਇਲ ਨੰਬਰ ਅਠਾਨਵੇਂ ਇੱਕ ਉਣਾਹਠ ਦਸ ਸੱਤ ਸੌ ਛਿਆਸੀ ਅਤੇ ਇੱਕ ਹੋਰ ਹੈ ਪਚਾਨਵੇਂ ਜ਼ੀਰੋ ਦਸ ਇਕਾਹਠ ਛੇ ਸੌ ਛਿਆਸੀ।
ਹਾਂਜੀ ਹਾਂਜੀ। ਤੇ ਇਹਨਾਂ ਦਾ ਗੱਲਾਂ ਬੇਨਤੀ ਕਰਦਾ ਵੀ ਇਹਨਾਂ ਨੰਬਰਾਂ 'ਤੇ ਤੁਸੀਂ ਸੰਪਰਕ ਕਰ ਲਿਓ, ਜਿਨ੍ਹਾਂ ਨੇ ਵੀ ਇਹ ਇਹ ਪ੍ਰੋਡਕਟ ਖਰੀਦਣੇ ਹੋਣ, ਇਹਨਾਂ ਨਾਲ ਸੰਪਰਕ ਕਰ ਲਿਓ। ਮੈਂ ਤੁਹਾਡਾ Jaggi khai wala, ਸਤਿ ਸ਼੍ਰੀ ਅਕਾਲ ਜੀ।
ਅਤੇ ਆਪਣੀ ਕੰਪਨੀ ਦਾ ਨਾਮ ਹੈਗਾ ਜੀ MEERAK AGRI WORKS ਭਲਵਾਨ।
ਠੀਕ ਹੈ।